ਦੋਸਤੋ, ਬਣਾਉਣੇ ਆਪਾਂ ਕੋਡ ਤੁੰਮੇ ਦਾ ਚੂਰਨ। ਅੱਜ ਬਣਾਵਾਂਗੇ ਆਪਾਂ ਚੂਰਨ। ਰੱਖਾਂ ਤੁੰਮੇ, ਚਾਕੂ, ਚਮਚਾ। ਅਜਵੈਨ, ਮੇਥੀ, ਕਾਲਾ ਨਮਕ ਪਾਊਡਰ। ਪਹਿਲਾਂ ਆਪਾਂ ਕੱਟ ਕੇ ਨਾ ਤੁੰਮੇ ਨੂੰ ਕੱਟ ਕੇ ਰੱਖ ਦਿੰਦੇ ਹਾਂ ਇੱਥੇ। ਹੁਣ ਚਮਚੇ ਨਾਲ ਕਰ ਲਾਂਗੇ ਆਪਾਂ ਇਹਨੂੰ ਖਾਲੀ। ਆਪਾਂ ਸਾਰਾ ਗੁੱਦਾ ਜਿਹਾ ਕੱਢ ਲਾਂਗੇ। ਤਾਂ ਰਾਜਸਥਾਨ 'ਚ ਤਾਂ ਹੈ ਹੀ ਬਹੁਤ ਇਹ, ਹਰੇਕ ਖੇਤਾਂ ਦੇ ਵਿੱਚ ਥਾਂ ਥਾਂ ਬੀਜ ਉੱਗਰੀ ਜਾਂਦੇ ਇਹ। ਉਹ ਕਈ ਦਿਨਾਂ ਦਾ ਕਰੜਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਲਿਆ ਕੇ ਰੱਖਿਆ, ਹੱਥੋਂ ਹੱਥ ਕੱਢ ਦਿੰਦੇ ਆਪਾਂ ਫਿਰ ਸੀਗਾ ਠੀਕ ਆ। ਇਹਨਾਂ ਨੂੰ ਕਈ ਦਿਨ ਹੋ ਗਏ ਪਿਆਂ ਨੂੰ।
ਬਦ ਹਾਜ਼ਮੀ, ਕਬਜੀ, ਗਟਾਰ ਤੇ ਸ਼ੂਗਰ ਤੇ ਤੇਜ਼ਾਬ ਆਉਂਦਾ ਹੋਵੇ, ਢਿੱਡ 'ਚ ਦਰਦ ਹੁੰਦਾ ਹੋਵੇ, ਉਹਨਾਂ ਖਾਤਰ ਠੀਕ ਹੈ ਇਹ। ਬਾਕੀ ਜਿਹਨੂੰ ਕੋਈ ਲੀਵਰ ਦੇ ਵਿੱਚ ਕੋਈ ਇਨਫੈਕਸ਼ਨ ਆ, ਸੋਜਾ ਸੋਜਾ ਜਾਂ ਕੁਛ ਹੋਰ ਆ, ਉਹਨੂੰ ਇਹ ਨਹੀਂ ਖਾਣਾ ਚਾਹੀਦਾ ਇੰਨਾ, ਹਿਸਾਬ ਨਾਲ ਖਾਣਾ ਉਹਨੇ। ਜਿਹਦੇ ਲੀਵਰ ਦੇ ਵਿੱਚ ਇਨਫੈਕਸ਼ਨ ਆ ਜਾਂ ਕੋਈ ਗੜਬੜ ਆ ਨਾ, ਲੀਵਰ ਸੰਬੰਧੀ ਪ੍ਰੋਬਲਮ ਆ, ਉਹਨੂੰ ਇਹ ਨਹੀਂ ਖਾਣਾ। ਅਤੇ ਖਾਣਾ ਵੀ ਹਿਸਾਬ ਨਾਲ ਹੁੰਦਾ, ਬਾਹਲਾ ਨਹੀਂ ਖਾਣਾ ਇਹ। ਲਓ ਜੀ, ਇੱਕ ਹੋ ਗਿਆ ਆਪਣਾ ਤਿਆਰ ਇਹ। ਪਹਿਲਾਂ ਆਪਾਂ ਬੀ ਕੱਢਤਾ ਇਹਦੇ ਵਿੱਚੋਂ। ਐਨ ਸਾਫ਼ ਕਰਤਾ, ਇੱਕ ਵੀ ਬੀਜ ਨਹੀਂ ਆ। ਹੁਣ ਆਪਾਂ ਅਜਵਾਇਣ ਦੇ ਵਿੱਚ ਪਾਵਾਂਗੇ ਆਪਣਾ ਨਮਕ। ਇਹ ਪਾਤਾ ਕਾਲਾ ਨਮਕ। ਇੰਨਾ ਕੁ ਪਾਉਣਾ ਕਾਲਾ ਨਮਕ, ਆਪਾਂ ਜ਼ਿਆਦਾ ਨਹੀਂ ਪਾਉਣਾ। ਹੁਣ ਪਾਵਾਂਗੇ ਆਪਾਂ ਦੂਜਾ ਨਮਕ। ਇਹ ਹੁੰਦਾ ਪੈਕਟ ਵਾਲਾ ਨਮਕ ਕਿਹੜਾ। ਹੁਣ ਅਜਵਾਇਣ ਤੇ ਮੇਥੇ ਸਾਰਾ ਕੁਛ ਇਹ ਨਮਕ ਦੇ ਵਿੱਚ ਮਿਕਸ ਹੋ ਜਾਊਗਾ। ਤੇ ਜਿਹੜਾ ਆਪਾਂ ਜੀਰਾ ਪਾਉਣਾ, ਕਾਲੀ ਮਿਰਚ, ਉਹ ਲਾਸਟ ਦੇ ਵਿੱਚ ਪਾਵਾਂਗੇ ਜਦੋਂ ਆਪਾਂ ਇਹਨੂੰ ਪੀਸਾਂਗੇ। ਹੁਣ ਅਜਵਾਇਣ ਅਤੇ ਮੇਥੇ ਹੋ ਗਏ ਮਿਕਸ ਤੇ ਨਮਕ ਵੀ ਹੋ ਗਿਆ ਮਿਕਸ।
ਹੁਣ ਆਪਾਂ ਇਹਨਾਂ ਨੂੰ ਦੇਵਾਂਗੇ ਭਰ। ਭਾਵੇਂ ਦੋ ਤੁੰਮੇ ਭਰ ਜਾਣ ਤੇ ਭਾਵੇਂ ਭਰ ਜਾਣ ਆਪਣੇ ਤਿੰਨ, ਇਹਨਾਂ ਨੂੰ ਭਰ ਭਰ ਕੇ ਨਾ ਟਿਕਾ ਕੇ ਭਰ ਦਾਂਗੇ ਉੱਤੇ ਤੱਕ ਆਪਾਂ ਇਹਨਾਂ ਨੂੰ। ਲਓ ਜੀ, ਇਹ ਆਪਣਾ ਤੁੰਮਾ ਇਹ ਜਿਹੜਾ ਸੀਗਾ ਭਰ ਗਿਆ। ਹੁਣ ਆਪਾਂ ਜਿਹੜਾ ਇਹਦੇ ਤੋਂ ਸੱਫਰ ਕੰਜਾ ਜਿਹਾ ਕੱਟਿਆ ਸੀਗਾ, ਉਹਦੇ ਬੀਜ ਲਾ ਦਾਂਗੇ ਆਪਾਂ, ਲਾ ਤੇ। ਹੁਣ ਆਪਾਂ ਇਹਨੂੰ ਉਵੇਂ ਜਿੱਕਰ ਹੀ ਉੱਤੇ ਰੱਖ ਕੇ ਆਪਾਂ ਬੰਦ ਕਰਤਾ। ਹੁਣ ਇਹਨੂੰ ਆਪਾਂ ਕੱਪੜੇ 'ਚ ਲਪੇਟ ਕੇ ਤੇ ਇਹਨੂੰ ਆਪਾਂ ਧੁੱਪੇ ਰੱਖਾਂਗੇ ਕੋਈ ਜਾਲੀ ਹੇਠ। ਕੱਪੜਾ ਵੱਧ ਹੀ ਲੈ ਲਿਆ ਵੈਸੇ, ਉਹ ਠੀਕ ਵੀ ਲੈ ਸਕਦੇ ਆਪਾਂ, ਬਸ ਆ ਨਿਕਲੇ ਨਾ। ਬਾਕੀ ਕੀੜਾ ਕੂੜਾ ਤੇ ਕੌੜਾ ਹੁੰਦਾ ਹੈਗਾ, ਨਾ ਤਾਂ ਕੀੜਾ ਇਹਨੂੰ ਕੋਈ ਲੱਗੇ। ਤੇ ਕਈ ਸੋਚ ਲੈਂਦੇ ਨੇ ਵੀ ਇੰਨੇ ਦਿਨ ਪਿਆ ਰਹੂਗਾ ਤੁੰਮਾ ਤੇ ਕੀੜਾ ਲੱਗ ਜੂਗਾ। ਮੈਂ ਥੋੜ੍ਹਾ ਜਿਹਾ ਗੰਢ ਵਾਲਾ ਪਾਸਾ ਦੂਜੇ ਪਾਸੇ ਕਰਤਾ, ਗੰਢ ਵਾਲਾ ਪਾਸਾ ਇੱਧਰ ਕਰਨਾ ਸੀਗਾ। ਆਹ ਇੱਧਰੋਂ ਢਕਿਆ ਜਾਊਗਾ, ਗੰਢ ਆਪਣੀ ਇੱਧਰ ਆ ਜਾਊਗੀ, ਇੱਥੇ ਗੰਢ ਮਾਰ ਦਾਂਗੇ, ਅਸੀਂ ਇੱਧਰ ਕਰ ਲਾਂਗੇ। ਹੁਣ ਇੱਥੇ ਗੰਢ ਮਾਰ ਦਿੰਦੇ ਹਾਂ। ਲਓ ਜੀ, ਗੰਢ ਮਾਰਤੀ। ਹੁਣ ਇਹ ਆਪਣਾ ਤੁੰਮਾ ਹੋ ਗਿਆ ਇਹ ਤਿਆਰ। ਇਹ ਤਰੀਕੇ ਨਾਲ ਸਾਰੇ ਭਰ ਲਾਂਗੇ ਆਪਾਂ। ਤੇ ਹੁਣ ਇਹਨੂੰ ਭਰ ਲਿਆ ਤਾਂ ਹੁਣ ਆਪਾਂ ਇਹਨੂੰ ਰੱਖ ਦਾਂਗੇ ਧੁੱਪੇ। ਜਿੰਨਾ ਚਿਰ ਨਾ ਧੁੱਪ ਲੱਗੂਗੀ, ਜਿੰਨਾ ਚਿਰ ਧੁੱਪ ਹੈਗੀ ਉਨਾ ਚਿਰ ਧੁੱਪੇ ਹੀ ਪਿਆ ਰਹੂਗਾ ਇਹ। ਅਤੇ ਦੋ ਤਿੰਨ ਦਿਨਾਂ ਦੇ ਵਿੱਚ ਵਧੀਆ ਵਧੀਆ ਸੁੱਕਣਾ ਹੋ ਇਹਦਾ ਜਿਹੜਾ ਰਸ ਆ ਅਜਵਾਇਣ ਅਤੇ ਮੇਥਿਆਂ ਦੇ ਵਿੱਚ ਆ ਜਾਊਗਾ ਅਤੇ ਨਮਕ ਦਾ ਰਸ। ਫਿਰ ਉਹ ਤੋਂ ਬਾਅਦ ਕੀ ਆਪਾਂ ਇਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਹ ਲਾਂਗੇ, ਜੀਰਾ ਜੂਰਾ ਪਾਵਾਂਗੇ। ਉਹ ਫਿਰ ਆਪਾਂ ਇੱਕ ਨਿੱਕੀ ਜਿਹੀ ਸ਼ੋਰਟ ਵੀਡੀਓ ਬਣਾਵਾਂਗੇ ਸੁੱਕੇ ਬਾਅਦ। ਵੀਡੀਓ ਦੇਖਣੇ ਕੇ ਲਈ ਧੰਨਵਾਦ।